ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜ਼ੀ ਸੂਈ ਆ ਤੇ ਦੋ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕਰਮ ਵਾਲੀਆਂ ਕੱਚੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵਧੀਆ। ਨਾਂ ਸੁਭਾਸ਼ ਆ ਬਾਈ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਨੇੜੇ ਬਾਜਾ ਖੰਨਾ ਬਰਨਾਲਾ ਰੋਡ ਤੇ ਭਗਤਾ ਭਾਈ ਕਾ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
8196015435।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ, ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਸੂਈ ਆ ਡਾਕਟਰ ਸਾਹਿਬ।
ਕਦੋਂ ਸੂਈ ਹੈ ਵੀਰੇ?
ਬਸ ਹਜੇ 20-25 ਮਿੰਟ ਹੀ ਹੋਏ ਇਹਨੂੰ ਸੂਈ ਨੂੰ।
ਠੀਕ ਆ। ਬੱਚਾ ਕੀ ਦਿੱਤਾ?
ਤੇ ਬੱਚੀ ਦਿੱਤੀ ਆ, ਬੱਚੀ ਬਹੁਤ ਕੁਆਲਿਟੀ ਵਾਲੀ ਆ।
ਬੱਚੀ ਤਾਂ ਯਾਰ ਕਮਾਲ ਹੀ ਕਰਤੀ ਹਨਾ।
ਹਾਂ, ਤੇ ਡਾਕਟਰ ਖੁਰਨੀ ਤੋਂ ਵੀ ਉੱਚੀ ਆ ਇਹ ਲਾ ਆਪਾਂ।
ਬੱਚੀ ਬਾਹਲੀ ਚੰਗੀ ਦਿੱਤੀ ਹੈ, ਉੱਚੀ ਹੈ ਹਜੇ ਲੈ ਖੁਰਨੀ ਤੋਂ। ਕਿੰਨੇ ਕ ਟਾਈਮ ਦੀ ਆ ਹਜੇ?
ਹਾਂ।
ਮਿੰਟਾਂ ਦੀ ਹੋਈ ਆ ਸਾਰੀ।
ਹੂੰ।
ਤੇ ਜੇਰ ਪੈ ਗਈ ਕਿ ਨਹੀਂ?
ਨਾ ਨਾ ਨਾ, ਹਜੇ ਤਾਂ।
ਜੇਰ ਪੈਣੀ ਹੈ ਨਾ।
ਹਾਂ, ਜੇਰ ਦੀ ਵੀਡੀਓ ਬਣਾ ਲਾਂਗੇ, ਕੋਈ ਨਹੀਂ।
ਬੌਲਾ ਕਿੰਨਾ ਕੱਢਿਆ ਬੌਲਾ ਫਿਰ?
ਬੌਲਾ ਕੁਛ ਨਹੀਂ ਕੱਢਿਆ, ਕੱਲਾ ਬੱਚੀ ਨੂੰ ਚੰਗਾਇਆ ਮਾੜਾ ਜਿਹਾ ਬਸ। ਹਾਂ,
ਠੀਕ ਆ। ਥਣ ਬੜਾ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ।
ਬਹੁਤ ਚੰਗਾ ਡਾਕਟਰ, ਨਾੜ ਨੂੜ ਲੈਵਲ ਬਹੁਤ ਆ।
ਖੋਲ ਦੇ ਬਾਈ, ਤੋਰ ਕੇ ਰਖਾ ਦੇ। ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ। ਬੱਚੀ ਨੇ ਬਈ ਨਾਲ ਹੀ ਛੇਤੀ ਤਿਆਰ ਹੋ ਜਾਣਾ। ਫੇਸ ਫੂਸ ਦੇਖੋ ਬੈਠਦਾ ਬਾਈ, ਕਮਾਲ। ਕੀ ਮੁੱਲ ਆ ਬਾਈ ਜਾਇਜ਼ ਜ਼ਿਆਦਾ?
ਡਾਕਟਰ ਮੁੱਲ ਕਰਾਉਣ ਨੂੰ ਕੋਈ ਕੁਛ ਜਿੰਨਾ ਮਰਜ਼ੀ ਕਰਾ ਲੇ ਹਨਾ, 80 ਚੋਂ 1000 ਰੁਪਇਆ ਛੋੜ ਹੀ ਕਰਾਂਗੇ।
ਠੀਕ ਆ, ਚੱਕ ਬਾਈ, ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ ਲਓ। 80,000 ਚੋਂ ਹਜੇ ਮੰਨ ਕੇ ਚਲੋ 1000 ਰੁਪਈਆ ਬਾਈ ਕਹਿੰਦਾ ਛੋੜ ਹੋ ਜੂਗੀ। ਲੇਵਾ ਦੇਖੋ, ਲੇਵਾ ਕਮਾਲ ਦਾ, ਪੰਡ ਵਾਲਾ ਲੇਵਾ ਲੱਗਿਆ ਹਨਾ ਕਰਮ ਵਾਲੀ ਨੂੰ।
ਹਾਂ,
ਬਹੁਤ ਸੋਹਣਾ ਆਰਡਰ ਤਿਆਰ ਕਰਿਆ ਕਰਮ, ਕਿਆ ਬਾਤ ਆ। ਬਾਕੀ ਤੋਰਾ ਤਾਰਾ ਚੈੱਕ ਕਰ ਲਓ, ਬਰੀਡ ਇੱਕ ਨੰਬਰ ਆ।
ਘੋੜੀ ਵਰਗੀ ਆ ਡਾਕਟਰ ਤੋਰਾ ਤਾਂ।
ਸਹੀ ਗੱਲ ਆ ਬਾਈ, ਘੋੜੀ ਵਰਗੀ ਆ। ਮੁੱਲ ਵੀ ਜਾਇਜ਼ ਆ, ਬੈੜ ਵੀ ਚੰਗੀ ਆ, ਸੂਈ ਸਵਾਈ ਆ, ਬੱਚਾ ਵੀ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ। ਉਹ ਬੱਚੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ, ਦੋ ਨਗ ਮਿਲਣੇ ਆ ਕਿ ਨਹੀਂ ਬਾਈ?
ਹਾਂ ਹਾਂ ਬਈ,
ਮੁੱਲ ਜਾਇਜ਼ ਆ ਬਾਈ। ਚਵਾਈ ਚੁਵਾਈ ਓਕੇ ਆ?
ਤੂੰ ਇੱਕ ਨੰਬਰ ਆ ਡਾਕਟਰ ਸਾਹਿਬ।
ਠੀਕ ਆ। ਚਵਾਈ ਚੁਵਾਈ ਬਾਈ ਕਹਿੰਦਾ ਇੱਕ ਨੰਬਰ ਆ ਗਈ, ਬਾਕੀ ਕੋਈ ਚੱਕਰ ਨਹੀਂ। ਲਾ ਧਾਰਾਂ ਵੀ ਬਾਈ ਕਹਿੰਦਾ ਮਾਰ ਹੀ ਦਿੰਦੇ ਆ। ਲੈ ਬੜੀ ਚੰਗੀ ਚਵਾਈ ਆ ਨਾ, ਮੋਟਾ ਮੋਟਾ ਚੋਣ ਲੱਗਿਆ ਕਰਮ ਵਾਲੀ ਨੂੰ। ਕਿਆ ਬਾਤ ਆ ਬਾਈ। ਲੈ ਓਕੇ ਆ ਬਾਈ, ਨੰਬਰ 1 ਚਵਾਈ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਠੰਡੀ ਸੀਲ ਆ, ਨਾ ਨਿਆਣਾ ਪਾਇਆ ਨਾ ਬੱਚਾ ਲਾਇਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ। ਅੱਗੇ ਵੀਰੇ 2 ਨੰਬਰ, ਕਿਹੜਾ ਸੂ, ਕਿੰਨੇ ਦਿਨਾਂ ਦੀ ਕੱਚੀ ਆ?
ਇਹ ਡਾਕਟਰ ਸਾਹਿਬ ਦੂਜਾ ਸੂਆ ਜੀ, ਲੈ ਜੂ ਹਜੇ 5-7 ਦਿਨ ਜੀ।
ਠੀਕ ਆ ਬਾਈ, ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਡਾਕਟਰ ਸਾਹਿਬ ਨੇ ਮਾਲਕਾਂ ਨੂੰ ਦੱਸਿਆ ਇਹਦਾ 14 ਕਿਲੋ ਦਾ, ਤੇ ਚੋਇਆ ਵੀ ਹੋਊਗਾ ਹਜੇ, ਬੱਚੀ ਦੇ ਬਰੀਕੀਆਂ ਬਹੁਤ ਆ, ਲੈ ਢਿੱਲਾਂ ਵਾਲੀਆਂ ਪਈਆਂ, ਥਾਣ ਬਹੁਤ ਚੰਗਾ।
ਹਾਂ, ਢਿੱਲਾਂ ਬਹੁਤ ਪਈਆਂ ਹਨਾ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੂਣਾ ਕਰਮ ਵਾਲੀ ਨੇ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਦੇਖੋ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ। ਖੋਲ ਦੇ ਬਾਈ, ਤੋਰ ਦੇ। ਲੈ ਬਾਈ ਲੇਵਾ ਦੇਖੋ ਇੱਕ ਨੰਬਰ ਆ, ਥਣ ਬਹੁਤ ਚੰਗਾ, ਚਵਾਈ ਚੁਵਾਈ ਪੂਰੀ ਚੰਗੀ ਨਿਕਲੂ ਜਿਹੜੇ ਹਿਸਾਬ ਦਾ ਥਣ ਲੱਗਿਆ ਬਾਈ।
ਫੇਸ ਬਿਊਟੀ ਦੇਖੋ, ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ।
ਮੱਝਾਂ ਵਰਗਾ ਦੁੱਧ ਹੋਊ ਡਾਕਟਰ ਸਾਹਿਬ ਦਾ।
ਹਾਂ, ਮੁੱਝ ਵੀ ਜਮਾ ਮੱਝਾਂ ਨਾਲ ਦਾ ਦੁੱਧ ਦੇਊ ਜਮਾ, ਫੈਂਡ ਫੂੰਡ ਫੁੱਲ ਆਉਣੀ ਆ ਕਰਮ ਵਾਲੀ ਦੀ। ਤੇ ਕੀ ਮੁੱਲ ਆ ਵੀਰੇ ਜਾਇਜ਼ ਇਹਦਾ?
ਡਾਕਟਰ ਮੁੱਲ ਕਰਾਉਣ ਨੂੰ ਇਹਦਾ 65 ਕਰਾ ਲੇ, ਕੁਛ ਕਰਾ ਲੇ ਹਨਾ। 58,000 ਦੀ ਬੈਠ ਦਵਾਂਗੇ।
ਠੀਕ ਆ ਬਾਈ।
ਬਸ ਛੋੜ ਛੱਪਾ ਹੀ ਹੋਊਗਾ।
ਠੀਕ ਆ, ਮੁੱਲ ਜਾਇਜ਼ ਆ ਬਾਈ, 58,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮੁੱਲ ਕਰਾਉਣਾ 65 ਜਿੰਨਾ ਮਰਜ਼ੀ ਕਰਾ ਲਓ, ਕੋਈ ਚੱਕਰ ਹੀ ਨਹੀਂਗਾ। ਲੇਵਾ ਕੱਢੂ ਬਹੁਤ ਜਿਹੜੇ ਹਿਸਾਬ ਨਾਲ ਵੈੜ ਦੀ ਤਿਆਰੀ ਆ ਬਾਈ।
ਹਾਂ ਹਾਂ, ਠੰਡੀ ਸੀਲ ਆ, ਬਾਕੀ ਵਜਨ ਪਲੀ ਜੁਲੀ ਆ, ਲੇਵੇ ਦੀਆਂ ਬਰੀਕੀਆਂ ਬਹੁਤ ਬਰੀਕੀਆਂ।
ਲੈ, ਤੇ ਸਾਰੀਆਂ ਢਿੱਲਾਂ ਕੱਢੂਗੀ ਹਨਾ। ਠੀਕ ਆ, ਅੱਗੇ ਨੰਬਰ ਕਿਹੜਾ ਸੂਆ?
ਇਹ ਵੀ ਡਾਕਟਰ ਸਾਹਿਬ ਦੂਜਾ ਸੂਆ ਹੀ ਹੈ ਜੀ। ਇਹ ਹਜੇ ਕੱਢ ਜੂਗੀ ਇੱਕ ਦੋ ਦਿਨ। ਬਰੀਕਾਂ ਤਾਂ ਬਹੁਤ ਵਜਨ।
ਇੱਕ ਤੋਂ ਦੋ ਦਿਨ ਲੈਂਦੀ ਹੈ। ਹਾਂ, ਢਿੱਲ ਦੇਖ ਹਨਾ, ਢਿੱਲ ਕਿੰਨੀ ਪਈ ਹੈ। ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਕਿੰਨਾ ਦੁੱਧ ਦੇ ਦੂ ਐਸਟੀਮੇਟ ਹੈ ਯਾਰ?
ਡਾਕਟਰ ਦੁੱਧ ਤਾਂ ਕਹਿੰਦੀ ਲੇਵਾ ਕਹਿੰਦਾ ਮੈਂ 20 ਪਲੱਸ ਵਾਲਾ।
ਠੀਕ ਆ।
ਬਾਕੀ ਅਗਲੇ ਨੇ ਆਵਦੀ ਸੇਵਾ ਨਾਲ ਲੈ ਕੇ ਜਾਣੀ ਆ ਹਨਾ, ਸਮਝਣਾ।
ਸਹੀ ਗੱਲ ਆ ਬਾਈ। ਕਿਆ ਬਾਤ ਆ ਬਾਈ, ਬਰੀਡ ਫੁੱਲ ਚੰਗੀ।
17 18 ਕਿਲੋ ਪਲੂਨ ਦਾ ਚੋਇਆ ਵਾ ਇਹਦਾ, ਮਾਲਕਾਂ ਨੇ ਦੱਸਿਆ ਆਪਾਂ ਨੂੰ।
ਠੀਕ ਆ।
ਤੇ ਚੋਇਆ ਵੀ ਹੋਊਗਾ, ਕੋਈ ਵੱਡੀ ਗੱਲ ਨਹੀਂ।
ਸਹੀ ਗੱਲ ਆ,
ਜਿਹੜੇ ਹਿਸਾਬ ਨਾਲ ਥਣ ਭਾਂਡਾ ਕੱਦ ਵੱਡਾ ਗਾਂ ਦਾ।
ਸਹੀ ਗੱਲ ਆ। ਬਰੀਡ ਬਹੁਤ ਆ ਯਾਰ ਵੈੜ ਤੇ ਹਨਾ।
ਹਾਂ,
ਤੇ ਕੀ ਮੁੱਲ ਆ ਬਈ ਜਾਇਜ਼ ਇਹਦਾ?
ਇਹ 67,000 ਦੀ ਦੇ ਦਾਂਗੇ ਡਾਕਟਰ ਸਾਹਿਬ।
67,000 ਦੀ। ਠੀਕ ਆ ਬਾਈ, ਮਾਣ ਤਾਣ ਹੋ ਜੂ।
ਹਾਂ ਹਾਂ, ਮਾਣ ਤਾਨ ਜ਼ਰੂਰ ਕਰ ਦਾਂਗੇ।
ਠੀਕ ਆ ਬਾਈ, ਮੁੱਲ ਜਾਇਜ਼ ਆ, 67,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਲੇਵਾ ਬਹੁਤ ਆ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣੂ ਬਹੁਤ ਬਾਈ।
ਕੱਚੀ ਕੱਚੀ ਆ ਬਾ, ਦੋ ਚਾਰ ਦਿਨ ਹੀ ਕੱਢੂ ਨਾ।
ਢਿੱਲ ਦੇਖ ਲੈ, ਕਿਆ ਬਾਤ ਆ ਬਾਈ।
ਚੱਲ ਤਾਂ ਜਿੱਥੇ ਬਾਲ ਛੱਡ ਤੇ ਉੱਥੇ ਖਾਊ।
ਹਾਂ, ਕਿਸੇ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।